ਹਾਂਜੀ ਗੁਰੂ ਪਿਆਰਿਓ, ਅੱਜ ਆਪਾਂ ਗੱਲਬਾਤ ਕਰਦੇ ਹਾਂ ਅਕਾਲ ਪੁਰਖ ਪਰਮਪਿਤਾ ਬਾਰੇ। ਅਕਾਲ ਪੁਰਖ ਕੀ ਹੈ? ਅਕਾਲ ਪੁਰਖ ਪ੍ਰਭੂ ਇੱਕ ਹੈ, ਜੋ ਸਾਰੇ ਬ੍ਰਹਿਮੰਡ ਦਾ ਰਚਨਹਾਰ ਹੈ, ਪਾਲਣਹਾਰ ਹੈ, ਕਰਨਹਾਰ ਹੈ। ਉਹ ਸਾਰੇ ਸੰਸਾਰ ਦੇ ਜਰੇ ਜਰੇ ਵਿੱਚ ਵਿਆਪਕ ਹੈ। ਉਹ ਨਿਰਮਲ ਨਿਰੰਕਾਰ, ਨਿਰੰਕਾਰ ਨਿਰਾਕਾਰ, ਮਤਲਬ ਕਿ ਆਕਾਰ ਰਹਿਤ ਹੈ, ਅਟਲ ਹੈ, ਜਿਸ ਕਰਕੇ ਉਹ ਹੀ ਸੱਚ ਹੈ। ਇਹ ਸਭ ਕੁਝ ਕਰਨ ਕਰਾਵਣ ਹਾਰ ਉਹ ਸਰਵ ਸ਼ਕਤੀਮਾਨ ਅਕਾਲ ਪੁਰਖ ਹੈ। ਸਭਨਾਂ ਲਈ ਉਹ ਪਿਆਰ ਦਾ ਸੋਮਾ, ਜਿਸ ਕਰਕੇ ਉਹ ਸਾਰਿਆਂ ਨੂੰ ਪਿਆਰ ਹੀ ਵੰਡਦਾ ਹੈ ਅਤੇ ਕਿਸੇ ਨਾਲ ਵੈਰ ਈਰਖਾ ਨਹੀਂ ਕਰਦਾ। ਅਕਾਲ ਪੁਰਖ ਸਾਰਿਆਂ ਦੀ ਰੱਖਿਆ ਕਰਦਾ ਹੈ। ਸਾਰੇ ਬ੍ਰਹਿਮੰਡ ਦੇ ਸੂਰਜ, ਚੰਦ, ਤਾਰੇ, ਮਿਣਿਆ ਸਮਾਂ ਉਸਨੇ ਬਣਾਇਆ। ਉਹ ਆਪ ਸਮੇਂ ਤੋਂ ਰਹਿਤ ਹੈ। ਸਾਰੇ ਜੀ ਉਸ ਦੇ ਇਲਾਹੀ ਹੁਕਮ ਅਨੁਸਾਰ ਹੀ ਜਨਮ ਮਰਨ ਦੇ ਚੱਕਰ ਵਿੱਚ ਪਏ ਰਹਿੰਦੇ ਆ, ਪਰ ਉਹ ਆਪ ਇਸ ਗੇੜ ਦੇ ਬੰਧਨਾਂ ਤੋਂ ਮੁਕਤ ਹੈ। ਜੋ ਅਕਾਲ ਪੁਰਖ ਹੈ ਪਿਆਰਿਓ, ਉਹ ਮੁਕਤ ਹੈ ਇਹ ਸਭ ਚੀਜ਼ਾਂ ਤੋਂ। ਉਹ ਆਪਣੀ ਮੌਜ ਵਿੱਚ ਆਪਣੇ ਆਪ ਤੋਂ ਹੀ ਪ੍ਰਗਟ ਹੋਇਆ ਹੈ ਅਤੇ ਐਸੇ ਪ੍ਰਭੂ ਦੀ ਪ੍ਰਾਪਤੀ ਕੇਵਲ ਗੁਰੂ ਦੀ ਬਖਸ਼ਿਸ਼ ਨਾਲ ਹੀ ਹੋ ਸਕਦੀ ਹੈ। ਉਹ ਜੋ ਅਕਾਲ ਪੁਰਖ ਹੈ, ਕਿੱਥੇ ਹੈ? ਮਨੁੱਖ ਦੇ ਵਿੱਚ ਹੀ ਰਹਿੰਦਾ ਆਤਮਾ ਪਰਮਾਤਮਾ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਅਕਾਲ ਪੁਰਖ ਘਟ ਘਟ ਦਾ ਜਾਣਨਹਾਰ ਹੈ। ਜੋ ਉਸ ਨੂੰ ਸ਼ਰਧਾ ਨਾਲ ਧਿਆਉਂਦਾ ਹੈ, ਉਸ ਨੂੰ ਆਪਣੇ ਵਿੱਚ ਲੀਨ ਕਰ ਲੈਂਦਾ ਹੈ, ਉਹਦੀ ਬਾਂਹ ਫੜ ਲੈਂਦਾ ਹੈ ਪਰਮਾਤਮਾ। ਅੰਤਰਜਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ ਪੂਰੇ। ਅਕਾਲ ਪੁਰਖ ਸਾਰਿਆਂ ਦਾ ਦਾਤਾ ਹੈ ਅਤੇ ਉਹ ਸਾਰਿਆਂ ਨੂੰ ਰਿਜ਼ਕ ਦੇਣ ਵਾਲਾ ਹੈ। ਆਖੈ ਮੰਗੈ ਦੇ ਦੇ ਦਾਤ ਕਰੇ ਦਾਤਾਰ। ਅਕਾਲ ਪੁਰਖ ਬਖਸ਼ਦਾ ਹੈ, ਕਿਰਪਾ ਕਰਦਾ ਹੈ, ਉਹ ਕਿਰਪਾ ਕਰਨ ਵਾਲਾ ਪਿਤਾ ਹੈ। ਹਰ ਜਨ ਰਾਖੇ ਗੁਰ ਗੋਬਿੰਦ, ਕੰਠ ਲਾਏ ਅਵਗੁਣ ਸਭ ਮੇਟੇ ਦਿਆਲ ਪੁਰਖ ਬਖਸ਼ੰਦ। ਅਕਾਲ ਪੁਰਖ ਸ੍ਰਿਸ਼ਟੀ ਤੋਂ ਪਹਿਲਾਂ ਵੀ ਸੁੱਤੇ ਪ੍ਰਕਾਸ਼ ਆਪਣੇ ਆਪ ਤੋਂ ਪ੍ਰਗਟ ਹੋਇਆ, ਆਪਣੇ ਆਪ ਨਿਰੰਜਨ ਸੋਏ, ਸਾਰੇ ਯੁੱਗਾਂ ਵਿੱਚ ਪ੍ਰਕਾਸ਼ ਰਿਹਾ। ਹੁਣ ਵੀ ਉਸ ਦਾ ਪ੍ਰਕਾਸ਼ ਹੈ ਤੇ ਆਉਣ ਵਾਲੇ ਸਮਿਆਂ 'ਚ ਵੀ ਉਸ ਦਾ ਪ੍ਰਕਾਸ਼ ਰਹੇਗਾ। ਉਹ ਆਦਿ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਅਕਾਲ ਪੁਰਖ ਆਕਾਰ ਰਹਿਤ ਅਦ੍ਰਿਸ਼ਟਮਾਨ ਹੈ। ਉਹ ਸੁੰਨ ਅਵਸਥਾ ਵਿੱਚ ਸਾਰੇ ਸੰਸਾਰ ਦੇ ਜਰੇ ਜਰੇ ਵਿੱਚ ਵਿਆਪਕ ਹੈ। ਸਾਰਾ ਸੰਸਾਰ ਉਸ ਦਾ ਦ੍ਰਿਸ਼ਟਮਾਨ ਸਰੂਪ ਹੈ ਤੇ ਉਹ ਆਪ ਨਿਰਗੁਣ ਹੈ, ਭਾਵ ਮਾਇਆ ਦੇ ਗੁਣਾਂ ਤੋਂ ਨਿਰਲੇਪ ਹੈ। ਅਕਾਲ ਪੁਰਖ ਕੀ ਹੈ? ਜੋ ਇਹਨਾਂ ਸਾਰੀਆਂ ਚੀਜ਼ਾਂ ਤੋਂ ਦੂਰ ਹੁੰਦਾ ਹੈ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਹਉਮੈ। ਅਕਾਲ ਪੁਰਖ ਨੇ ਸਾਰੇ ਸੰਸਾਰ ਦੀ ਰਚਨਾ ਕੀਤੀ ਹੈ ਤੇ ਉਹ ਆਪ ਹੀ ਉਸ ਦਾ ਧਿਆਨ ਕਰ ਰਿਹਾ ਹੈ। ਸਰਗੁਣ ਨਿਰਗੁਣ ਨਿਰੰਕਾਰ ਸੁੰਨ ਸਮਾਧੀ ਆਪ, ਆਪਨ ਕੀਆ ਨਾਨਕਾ ਆਪੇ ਹੀ ਫਿਰ ਜਾਪ।
ਅਕਾਲ ਪੁਰਖ ਦਾ ਵਾਸਾ ਸੱਚਖੰਡ ਹੈ। ਉੱਥੇ ਸੱਤ ਹੀ ਸੱਚ ਹੈ ਤੇ ਹੋਰ ਕੁਝ ਵੀ ਨਹੀਂ ਹੈ। ਇਹ ਸੱਚਖੰਡ ਮਨੁੱਖ ਦੇ ਸਰੀਰ ਵਿੱਚ ਹੀ ਹੈ, ਜਿੱਥੇ ਸੁਰਤ ਸ਼ਬਦ ਗੁਰੂ ਵਿੱਚ ਲੀਨ ਹੋ ਕੇ ਪਹੁੰਚ ਜਾਂਦੀ ਹੈ। ਅਕਾਲ ਪੁਰਖ ਕਿੱਥੇ ਹੈ? ਮਨੁੱਖੀ ਸਰੀਰ ਵਿੱਚ ਹੈ। ਮਨੁੱਖੀ ਸਰੀਰ, ਜੇ ਮਨੁੱਖੀ ਸਰੀਰ ਸ਼ਬਦ ਗੁਰੂ ਵਾਲਾ ਸੱਚਾ ਸੁੱਚਾ ਭਗਤ ਹੈ ਤਾਂ ਉਹ ਪ੍ਰਭੂ ਵਿੱਚ ਲੀਨ ਹੋ ਜਾਂਦਾ, ਅਕਾਲ ਪੁਰਖ ਨੂੰ ਪ੍ਰਾਪਤ ਕਰ ਲੈਂਦਾ। ਸੱਚਖੰਡ ਵਸੈ ਨਿਰੰਕਾਰ। ਸੱਚਖੰਡ ਅਥਵਾ ਨਿਰੰਕਾਰ ਹੈ ਜਿਹੜਾ ਆਕਾਰ ਰਹਿਤ ਅਵਸਥਾ ਵਿੱਚ ਇਲਾਹੀ ਸੁੱਖਾਂ ਦਾ ਘਰ ਹੈ, ਜਿੱਥੇ ਪਹੁੰਚ ਕੇ ਮਨੁੱਖ ਸੱਤ ਚਿੱਤ ਆਨੰਦ ਵਿੱਚ ਲੀਨ ਹੋ ਜਾਂਦਾ ਹੈ ਤੇ ਸੁੱਖ ਹੀ ਸੁੱਖ ਮਾਣਦਾ ਹੈ। ਨਿਰੰਕਾਰ ਕਾ ਦੇਸ਼ ਜਾਹਿ ਤਾ ਸੁਖ ਲਹੈ ਮਹਿਲ। ਪਾਵਨ ਗੁਰਬਾਣੀ ਵਿੱਚ ਅਕਾਲ ਪੁਰਖ ਦੇ ਵਾਸੇ ਨੂੰ ਬੇਗਮਪੁਰਾ ਸ਼ਹਿਰ ਕਿਹਾ ਗਿਆ ਹੈ। ਕੀ ਕਿਹਾ ਗਿਆ ਪਿਆਰਿਓ? ਜਿਹੜੀ ਬਾਣੀ ਗੁਰਬਾਣੀ ਹੈ, ਗੁਰਬਾਣੀ ਵਿੱਚ ਅਕਾਲ ਪੁਰਖ ਦੇ ਵਾਸੇ ਨੂੰ ਬੇਗਮਪੁਰਾ ਸ਼ਹਿਰ ਵੀ ਕਿਹਾ ਜਾਂਦਾ ਹੈ। ਉਹ ਸ਼ਹਿਰ ਸਰੀਰ ਦੇ ਵਿੱਚ ਹੀ ਹੈ, ਜਿੱਥੇ ਕੋਈ ਗਮ ਨਹੀਂ। ਇੱਥੇ ਇਨਸਾਨ ਦੀ ਸ਼ਬਦ ਸੁਰਤ ਹੈ ਜਿਹੜੀ ਸ਼ਬਦ ਗੁਰੂ ਵਿੱਚ ਲੀਨ ਹੋ ਕੇ ਪਹੁੰਚ ਜਾਂਦੀ ਹੈ। ਇਸ ਅਵਸਥਾ ਵਿੱਚ ਕੋਈ ਦੁੱਖ, ਚਿੰਤਾ, ਫਿਕਰ ਨਹੀਂ ਤੇ ਨਾ ਹੀ ਕੋਈ ਪਰੇਸ਼ਾਨੀ ਹੈ। ਨਾ ਮਾਲ ਉੱਤੇ ਕੋਈ ਚੁੰਗੀ ਹੈ, ਨਾ ਭੁੱਲ ਦਾ ਡਰ ਹੈ ਤੇ ਨਾ ਹੀ ਘਾਟੇ ਤੋਂ ਡਰ ਹੈ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਰਹਿਤ ਹੈ। ਆਨੰਦ ਹੀ ਆਨੰਦ ਹੈ ਉਸ ਦੇ ਘਰ ਵਿੱਚ।